ਇੱਕ ਮਾਈ ਇੰਨੀ ਦੁਖੀ ਹੋਈ, ਉਹ ਫਾਜ਼ਿਲਕਾ ਤੋਂ ਮੈਨੂੰ ਫੋਨ ਕਰੇ, ਕਹਿੰਦੀ ਭਾਈ ਸਾਹਿਬ ਜੀ ਮੈਂ ਇਸ ਵਕਤ ਕੋਠੇ ਤੇ ਚੜ੍ਹੀ ਹੋਈ ਹਾਂ, ਆਤਮ ਹੱਤਿਆ ਕਰਨ ਲੱਗੀ। ਭਾਈ ਸਾਹਿਬ ਮੈਂ ਇਸ ਵਕਤ ਚੁਬਾਰੇ ਤੇ ਕੋਠੇ ਤੇ ਦੂਜੀ ਮੰਜ਼ਿਲ ਤੇ ਆਤਮ ਹੱਤਿਆ ਕਰਨ ਲੱਗੀ। ਮੈਂ ਉਹਨੂੰ ਕਿਹਾ ਕਿਉਂ? ਉਹ ਕਹਿੰਦੀ ਘਰ ਵਿੱਚ ਕਲ ਕਲੇਸ਼ ਬਹੁਤ ਹੈ, ਮੈਂ ਨੂੰਹ ਤੋਂ ਦੁਖੀ, ਪੁੱਤ ਤੋਂ ਦੁਖੀ, ਧੀ ਤੋਂ ਦੁਖੀ, ਕਰਜ਼ਾ ਚੁੱਕ ਕੇ ਲੜਕੀ ਨੂੰ ਬਾਹਰ ਘੱਲਿਆ ਵਿਆਹਿਆ। ਕਹਿੰਦੀ ਉਹ ਪੁੱਛਣੋਂ ਹਟ ਗਈ, ਘਰ ਵਿੱਚ ਪੁੱਤ ਨੂੰਹ ਦਾ ਕਲੇਸ਼ ਹੈ। ਤਾਂ ਕਹਿੰਦੀ ਮੈਂ ਬਹੁਤ ਦੁਖੀ। ਮੈਂ ਉਹਨੂੰ ਕਿਹਾ ਮਾਈ ਹੁਣ ਮੈਂ ਐਡੀ ਦੂਰ ਆ ਕੇ ਤੈਨੂੰ ਮਰਨੋਂ ਤਾਂ ਕੋਲ ਆ ਕੇ ਤੇ ਨਹੀਂ ਰੋਕ ਸਕਦਾ, ਪਰ ਜੇ ਤੂੰ ਮੈਨੂੰ ਫੋਨ ਕੀਤਾ ਫਿਰ ਮੇਰੀ ਇੱਕ ਗੱਲ ਵੀ ਮੰਨ ਲੈ। ਉਹ ਕਹਿੰਦੀ ਦੱਸੋ, ਤਾਂ ਹੀ ਤਾਂ ਤੁਹਾਨੂੰ ਫੋਨ ਕੀਤਾ। ਨਾਲੇ ਉਹ ਰੋਵੇ, ਕਹਿੰਦੀ ਭਾਈ ਸਾਹਿਬ ਮੇਰੀ ਅਰਦਾਸ ਕਰ ਦਿਓ, ਮੈਂ ਮਰਨ ਲੱਗੀ। ਮੈਂ ਕਿਹਾ ਵੀ ਅਰਦਾਸ ਕਰਨ ਨਾਲ ਮੇਰਾ ਕੁਝ ਨਹੀਂ ਤੇਰੇ ਨਾਲ ਹੋਏਗਾ, ਅਰਦਾਸ ਕਰਨ ਨਾਲ ਨਹੀਂ ਕੁਝ ਹੋਣ ਵਾਲਾ, ਤੈਨੂੰ ਇਹ ਬੇਨਤੀ ਇੱਕ ਬਚਨ ਮੰਨ। ਉਹ ਕਹਿੰਦੀ ਦੱਸੋ। ਮੈਂ ਕਿਹਾ ਮਾਤਾ ਜੀ ਜਾ ਕੇ ਹੱਥ ਮੂੰਹ ਧੋ ਕੇ ਨਾ ਜਲ ਨਾਲ, ਪਾਣੀ ਨਾਲ ਹੱਥ ਮੂੰਹ ਧੋ, ਅੱਧਾ ਗਲਾਸ ਪਾਣੀ ਦਾ ਪੀਓ, 20-25 ਮਿੰਟ ਬਹਿ ਕੇ ਵਾਹਿਗੁਰੂ ਦਾ ਸਿਮਰਨ ਕਰੋ ਬੋਲ ਕੇ, ਉਸ ਤੋਂ ਬਾਅਦ ਮੈਨੂੰ ਫੋਨ ਕਰੋ। ਤੁਸੀਂ ਹੈਰਾਨ ਹੋਵੋਗੇ, ਸਤਿਗੁਰੂ ਕਿਰਪਾ ਕਰਨ ਉਹ ਮਾਈ ਹੁਣ ਵੀ ਜਿਉਂਦੀ ਹੈ। ਗੁਰੂ ਦਾ ਸਿਮਰਨ ਸ਼ਬਦ ਇੰਨੀ ਵੱਡੀ ਤਾਕਤ ਹੈ, ਵਾਹਿਗੁਰੂ ਜਪ ਕੇ ਵੇਖੋ ਤੁਹਾਡੇ ਘਰ ਦੇ ਕਲ ਕਲੇਸ਼ ਖਤਮ ਹੋ ਜਾਣ। ਸਾਧ ਸੰਗਤ, ਬਾਣੀ ਤਾਸੀਰ ਬਦਲਦੀ ਹੈ, ਸ਼ਬਦ ਸਾਡੇ ਅੰਦਰ ਦੀ ਤਾਸੀਰ ਬਦਲਦਾ ਹੈ। ਸਾਧੂ ਦੀ ਧਰਤੀ ਉੱਤੇ ਡਿਊਟੀ ਇਹ ਹੈ, ਪਾਤਸ਼ਾਹ ਨੇ ਕਿਹਾ ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਸੰਤ ਦੀ ਡਿਊਟੀ ਨਾਮ ਜਪਾਉਣ ਦੀ ਹੈ। ਨਾਮ ਜਪਣ ਨਾਲ ਕੀ ਹੋਏਗਾ? ਕਲ ਕਲੇਸ਼ ਮਿਟ ਜਾਏਗਾ। ਨਾਮ ਜਪਣ ਨਾਲ ਜਨਮ ਮਰਨ ਤੋਂ ਮੁਕਤੀ ਹੋ ਜਾਏਗੀ। ਨਾਮ ਉੱਥੇ ਸਹਾਇਤਾ ਕਰਦਾ ਜਿੱਥੇ ਕੋਈ ਸਹਾਇਤਾ ਨਾ ਕਰੇ, ਉੱਥੇ ਨਾਮ ਸਹਾਈ ਹੁੰਦਾ ਹੈ। ਪਾਤਸ਼ਾਹ ਦੀ ਬਾਣੀ ਪੜ੍ਹ ਕੇ ਵੇਖੋ, ਜਦੋਂ ਸੁਖਮਨੀ ਸਾਹਿਬ ਦਾ ਪਾਠ ਕਰੋ ਤਾਂ ਪਹਿਲੀ ਪੰਕਤੀ ਮਹਾਰਾਜ ਨੇ ਇਹ ਲਿਖੀ ਹੈ। ਹਜ਼ੂਰ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਏ ਮਿਟਾਵੋ। ਸਿਮਰੋ ਜਾਸ ਬਿਸੰਬਰੇ ਕੈ, ਨਾਮ ਜਪਤ ਅਗਣਤ ਅਨੇਕੈ।
ਜਿੱਥੇ ਤੇਰੀ ਕੋਈ ਸਹਾਇਤਾ ਨਾ ਕਰੇ, ਤੈਨੂੰ ਇੰਜ ਲੱਗੇ ਤੂੰ ਕੱਲਾ ਰਹਿ ਗਿਆ, ਵਾਹਿਗੁਰੂ ਜਪ, ਸਾਰੀ ਦੁਨੀਆ ਤੇਰੇ ਮਗਰ ਤੁਰ ਪਏਗੀ।
ਸਾਧ ਸੰਗਤ, ਇੱਥੇ ਲੋਕ ਲੋਕਾਂ ਨੂੰ ਵਸ ਵਿੱਚ ਕਰਨ ਲਈ ਕਿੰਨੇ ਯੁਗਤ ਕਰ ਰਹੇ। ਫਲਾਨੇ ਬੰਦੇ ਮੇਰੇ ਨਾਲ ਲੱਗ ਜਾਣ, ਫਲਾਨੇ ਬੰਦੇ ਮੇਰੀ ਪਾਰਟੀ ਵਿੱਚ ਆ ਜਾਣ, ਫਲਾਨੇ ਬੰਦੇ ਮੇਰੇ ਧੜੇ ਵਿੱਚ ਆ ਜਾਣ। ਪਰ ਸਾਧੂ ਨੂੰ ਇਦਾਂ ਦਾ ਕੁਝ ਨਹੀਂ ਕਰਨਾ ਪੈਂਦਾ। ਇੱਕ ਸੰਤ ਨਾਮ ਜਪਦਾ ਤੇ ਨਾਮ ਜਪਾਉਂਦਾ, ਸਾਧ ਸੰਗਤ ਦੁਨੀਆ ਉਹਨੂੰ ਲੱਭ ਕੇ ਮੱਥਾ ਟੇਕਣ ਲੱਗ ਪੈਂਦੀ। ਸੰਸਾਰ ਦੇ ਲੋਕ ਉਹਨੂੰ ਜੰਗਲਾਂ ਵਿੱਚ ਵੀ ਲੱਭ ਲੈਂਦੇ। ਕਿਉਂ? ਕਿਉਂਕਿ ਉਹਦੇ ਕੋਲ ਨਾਮ ਦਾ ਧਨ ਹੈ, ਉਹਦੇ ਕੋਲ ਨਾਮ ਦੀ ਖੁਸ਼ਬੂ ਹੈ। ਤਾਂ ਪਾਤਸ਼ਾਹ ਨੇ ਕਿਹਾ, ਜਹ ਮਾਤ ਪਿਤਾ ਸੁਤ ਮੀਤ ਨ ਭਾਈ। ਜਿੱਥੇ ਮਾਂ ਪਿਓ ਭੈਣ ਭਰਾ ਤੇਰੀ ਕੋਈ ਸਹਾਇਤਾ ਕਰਨ ਵਾਲਾ ਨਾ ਹੋਵੇ, ਸਭ ਤੇਰੇ ਤੋਂ ਮੂੰਹ ਮੋੜ ਲੈਣ, ਤੈਨੂੰ ਇੰਜ ਲੱਗੇ ਤੂੰ ਇਕੱਲਾ ਹੀ ਰਹਿ ਗਿਆ। ਪਾਤਸ਼ਾਹ ਨੇ ਕਿਹਾ, ਨਾਮ ਜਪ ਕੇ ਵੇਖ, ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨੁਹਾ ਨਾਮ ਤੇਰੇ ਸੰਗ ਸਹਾਈ। ਇੱਕ ਵਾਰ ਆਖੋ ਸਤਨਾਮ ਸ੍ਰੀ। ਜਿਹੜੀ ਬਾਣੀ ਯਾਦ ਹੋਵੇ ਨਾ ਨਾਲ ਪੜਿਆ ਕਰੋ, ਤੁਹਾਡੀ ਹਾਜ਼ਰੀ ਲੱਗ। ਹਜ਼ੂਰ ਕਹਿੰਦੇ, ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨੁਹਾ ਨਾਮ ਤੇਰੇ ਸੰਗ ਸਹਾਈ। ਜੈ ਮਹਾ ਭਿਆਨ ਦੂਤ ਜਮ ਦਲੈ, ਤੇ ਕੇਵਲ ਨਾਮ ਸੰਗ ਤੇਰੇ ਚਲੈ। ਜਹ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਕਹਿੰਦੇ ਰੱਬ ਦਾ ਨਾਮ ਇੱਕ ਖਿੰਨ ਵਿੱਚ ਤੇਰਾ ਉਧਾਰ ਕਰ ਦੇਗਾ। ਇਸ ਲਈ ਉੱਠਦਿਆਂ ਬਹਿੰਦਿਆਂ ਸਿਮਰਿਆ ਕਰ ਸਤਨਾਮ ਸ੍ਰੀ। ਜਦੋਂ ਤੇਰੀ ਨੀਂਦ ਵਿੱਚੋਂ ਜਾਗ ਖੁੱਲੇ, ਤੇਰੀ ਰਸਨਾ ਤੇ ਪਹਿਲਾ ਸ਼ਬਦ ਆਵੇ ਸਤਨਾਮ ਸ੍ਰੀ ਵਾਹਿਗੁਰੂ। ਇੱਕ ਵਾਰ ਸਾਰੀ ਸੰਗਤ ਪੜ੍ਹਿਓ ਪਿਆਰ ਨਾਲ, ਤੁਹਾਡੀ ਆਵਾਜ਼ ਹੋਣੀ ਚਾਹੀਦੀ। ਅੱਖਾਂ ਬੰਦ ਕਰਕੇ ਧਿਆਨ ਧਰੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦਾ, ਪਿਆਰ ਨਾਲ ਮਿਲ ਕੇ ਕਹੋ,
ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਸੁਖ, ਸਿਮਰੋ ਸਿਮਰ ਸਿਮਰ ਵਾਹਿਗੁਰੂ, ਸਿਮਰ ਸਿਮਰ ਸੁਖ, ਸਿਮਰੋ ਸਿਮਰ ਸਿਮਰ। ਕਲ ਕਲੇਸ਼ ਤਨ ਮਾਹੇ ਮਿਟਾਵੋ, ਕਲ ਕਲੇਸ਼ ਤਨ ਮਾਹੇ ਮਿਟਾਓ, ਕਲ ਕਲੇਸ਼ ਤਨ।
ਕਲ ਕਲੇਸ਼ ਤਨ। ਜੀ ਗੱਜ ਕੇ ਬੋਲਣਾ, ਸੌਖੀ ਪੰਕਤੀ ਹੈ। ਭੈਣਾਂ ਨੂੰ ਬੇਨਤੀ, ਉੱਚੀ ਆਵਾਜ਼ ਵਿੱਚ ਸਾਰੇ ਆਖੋ,
ਕਲ ਕਲੇਸ਼ ਤਨ ਮਾਹੇ ਮਿਟਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਕਲ ਕਲੇਸ਼ ਤਨ ਮਾਹੇ, ਕਲ ਕਲੇਸ਼।
ਵਾਹ।
ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਸੁਖ, ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਸੁਖ, ਸਿਮਰ ਸਿਮਰ ਸੁਖ।
ਆਖੋ ਸਤਨਾਮ ਸ੍ਰੀ।